California ਦੇ ਵਿੱਚ ਇੱਕ ਕਾਨੂੰਨ ਲਿਆਂਦਾ ਜਾ ਰਿਹਾ ਸੀ ਡੈਮੋਕਰੇਟਸ ਦੇ ਦੁਆਰਾ, ਜਿਸ ਦੇ ਤਹਿਤ ਸੈਲਫ ਡਿਫੈਂਸ ਉਹ ਜੇ ਕੋਈ ਕਰਦੇ ਹੋਏ, ਸੈਲਫ ਡਿਫੈਂਸ ਕਰਦੇ ਹੋਏ ਕਿਸੇ ਨੂੰ ਮਾਰ ਦਿੰਦਾ ਆ, ਤਾਂ ਕਹਿੰਦੇ ਵੀ ਉਸ ਨੂੰ ਇਲੀਗਲ ਘੋਸ਼ਿਤ ਹੋ ਜਾਣਾ ਸੀ, ਇਲੀਗਲ ਕਰਾਰ ਦੇ ਜਾਣਾ ਸੀ। AB 1333 Hollywood ਦੀ ਡੈਮੋਕ੍ਰੇਟ ਅਸੈਂਬਲੀ ਮੈਂਬਰ ਰਿਚ ਚਾਵੇਜ਼ ਜ਼ਬਰ, ਉਹਨਾਂ ਨੇ ਜਿਹੜਾ ਉਹ ਲਿਆਂਦਾ ਸੀ। ਹੁਣ ਕਹਿੰਦੇ ਵੀ ਉਸ ਦੀ ਇੰਨੀ ਕੁ ਜ਼ਿਆਦਾ ਵਿਰੋਧਤਾ ਜਿਹੜੀ ਹੋਈ ਆ ਤੇ ਨਾਲ ਦੇ ਨਾਲ ਖਾਸ ਕਰਕੇ ਰਿਪਬਲਿਕਨਸ ਨੇ ਇਹ ਮੁੱਦੇ ਨੂੰ ਕਾਫੀ ਜ਼ਿਆਦਾ ਉਭਾਰਿਆ, ਉਸ ਦੇ ਚੱਲਦਿਆਂ ਇਸ ਬਿੱਲ ਨੂੰ ਹੁਣ ਉਹਨਾਂ ਨੇ ਵਾਪਸ ਲੈ ਲਿਆ ਹੈਗਾ ਆ। ਉਹਨਾਂ ਨੇ ਕਿਹਾ ਵੀ ਜਿਹੜੇ ਕਹਿੰਦੇ ਵੀ ਇਸ ਬਾਬਤ ਕਾਫੀ ਜ਼ਿਆਦਾ ਫੀਅਰ ਤੇ ਕਨਫਿਊਜ਼ਨ ਫੈਲ ਗਈ ਸੀ, ਇਸ ਦੇ ਚੱਲਦਿਆਂ ਮੈਂ ਹੁਣ ਇਸ ਬਿੱਲ ਨੂੰ ਕਹਿੰਦੇ ਵੀ ਵਾਪਸ ਲੈ ਰਿਹਾ। ਇਹ ਉਹਨਾਂ ਦੀ ਸਟੇਟਮੈਂਟ ਉਹਨਾਂ ਨੇ ਆਪਣੇ ਵੈਬਸਾਈਟ ਦੇ ਉੱਤੇ ਪੋਸਟ ਕੀਤੀ ਸੀਗੀ। ਸੋ ਕਹਿੰਦੇ ਵੀ ਸਕੋਪ ਬਹੁਤ ਹੀ ਜ਼ਿਆਦਾ ਨੈਰੋ ਕੀਤਾ ਜਾਣਾ ਸੀਗਾ ਇਸ ਬਿੱਲ ਦੇ ਤਹਿਤ, ਜੇ ਕੋਈ ਸੈਲਫ ਡਿਫੈਂਸ ਦੇ ਐਕਟ ਦੇ ਵਿੱਚ ਲੀਥਲ ਫੋਰਸ ਨੂੰ ਯੂਜ਼ ਕਰ ਲੈਂਦਾ ਸੀਗਾ। AB 1333 ਜਿਹੜਾ ਬਿੱਲ ਆ, ਇਹ ਕੰਜ਼ਰਵੇਟਿਵਸ ਦੇ ਲਈ ਕਹਿੰਦੇ ਵੀ ਇੱਕ ਵੱਡਾ ਟਾਕਿੰਗ ਪੁਆਇੰਟ ਜਿਹੜਾ ਉਹ ਬਣ ਗਿਆ। California ਦੇ ਡੈਮੋਕਰੇਟਸ, ਜਿਨ੍ਹਾਂ ਨੂੰ ਪਹਿਲਾਂ ਹੀ ਸੌਫਟ ਔਨ ਕ੍ਰਾਈਮ ਦੇ ਕਰਕੇ ਇਦਾਂ ਦੇ ਚੀਜ਼ਾਂ ਦਾ, ਇਦਾਂ ਦੇ ਵਿਰੋਧਤਾ ਦਾ ਸਾਹਮਣਾ ਕਰਨਾ ਪੈ ਰਿਹਾ ਆ। ਰਿਵਰਸਾਈਡ ਕਾਉਂਟੀ ਦੇ ਸ਼ੈਰਿਫ ਤੇ California ਦੇ ਗਵਰਨਟੋਰੀਅਲ ਕੈਂਡੀਡੇਟ ਚੈਡ ਬਿਆਂਕੋ, ਉਹਨਾਂ ਨੇ ਆਰਗਿਊ ਕੀਤਾ ਸੀਗਾ ਵੀ ਕਹਿੰਦੇ ਵੀ ਇਹ ਲੈਜਿਸਲੇਸ਼ਨ ਦੇ ਨਾਲ ਬੇਸਿਕਲੀ ਤੁਸੀਂ ਜਿਹੜਾ ਸੈਲਫ ਡਿਫੈਂਸ ਆ ਕ੍ਰਿਮੀਨਲਸ ਦੇ ਉਲਟ, ਉਸ ਨੂੰ ਤੁਸੀਂ ਇਲੀਗਲ ਜਿਹੜਾ ਉਹ ਕਰ ਰਹੇ ਆ। ਸੋ ਉਹਨਾਂ ਨੇ ਕਿਹਾ ਵੀ ਜਿਹੜੇ ਸੈਕਰਾਮੈਂਟੋ 'ਚ ਬੈਠੇ ਡੈਮੋਕਰੇਟਸ ਆ, ਉਹਨਾਂ ਨੇ ਪਿਛਲੇ 15 ਸਾਲਾਂ ਦੇ ਵਿੱਚ ਇਕੱਲੇ ਲਾ ਐਨਫੋਰਸਮੈਂਟ ਦੇ ਹੱਥ ਹੀ ਨਹੀਂ ਬੰਨੇ ਤੇ ਕ੍ਰਿਮੀਨਲਸ ਨੂੰ ਥਾਪੜਾ ਹੀ ਨਹੀਂ ਜਿਹੜਾ ਦਿੱਤਾ, ਬਲਕਿ ਜਿਹੜੇ ਕੈਲੀਫੋਰਨੀਅਨਸ ਇਹਨਾਂ ਕ੍ਰਿਮੀਨਲਸ ਦੇ ਉਲਟ ਲੜਨ ਨੂੰ ਰੈਡੀ ਨੇ, ਉਹਨਾਂ ਨੂੰ ਵੀ ਇਹ ਬਖਸ਼ ਨਹੀਂ ਰਹੇ। ਸੋ ਇਸ ਦੇ ਇਵੈਂਚੁਅਲੀ ਜਿਹੜਾ ਚੱਲਦੇ ਆ ਹੁਣ ਡੈਮੋਕਰੇਟਸ ਨੂੰ ਇਹ ਜਿਹੜਾ ਆਪਣਾ ਬਿੱਲ ਆ ਵਾਪਸ ਲੈਣਾ ਪੈ ਗਿਆ ਹੈ।